ਆ ਜਿਹੜਾ ਆ ਮੁੰਡੇ ਲਾਈ ਜਾਂਦੇ ਨੇ, ਆ ਮੇਜ਼ ਦੇ ਉੱਤੇ ਪੰਜਾ ਜਿਹਾ ਰੱਖਤਾ, ਇਹੋ ਜਿਹਾ ਪੰਜਾ ਲੈ ਕੇ ਜਾਂ ਤੋਤਾ।
ਨੂੰ ਪਾ ਲਈਏ ਨੱਥ ਤੇ ਪੂਰੇ 2 ਮਹੀਨੇ 21 ਦਿਨਾਂ ਬਾਅਦ ਤੇਰਾ ਪਵਾ ਦਈਏ ਜਹਾਜ਼ ਦੀ ਬਾਰੀ ਨੂੰ ਹੱਥ, ਫਿਰ ਮੰਨੇਗੀ ਬਾਬਿਆਂ ਨੂੰ?
ਚਲੋ ਮੰਨ ਤਾਂ ਮੈਂ ਜਾਊਂਗੀ, ਪਰ ਉਹਦੇ ਲਈ ਮੈਨੂੰ ਕਰਨਾ ਕੀ ਪਊਗਾ?
525 ਰੁਪਏ ਦੀ ਸੁੱਖ ਲੱਗੂਗੀ, ਅੱਜ ਤੋਂ 2 ਮਹੀਨੇ 22 ਦਿਨਾਂ ਬਾਅਦ ਟੋਰਾਂਟੋ ਬੈਠੀ ਯਾਦ ਕਰੇਂਗੀ ਬਾਬਿਆਂ ਨੂੰ।
ਪਰ ਬਾਬਾ ਜੀ, ਮੈਨੂੰ ਗੱਲ ਦੱਸੋ, ਮੈਂ ਤੁਹਾਨੂੰ ਹੁਣੇ ਪੈਸੇ ਕਿਵੇਂ ਦੇ ਸਕਦੀ ਹਾਂ?
ਕੋਈ ਨਾ ਚੇਲੀ, ਇਹਦਾ ਵੀ ਕਰ ਲਾਂਗੇ ਪ੍ਰਬੰਧ। ਬਾਬਿਆਂ ਦੇ ਮੋਬਾਈਲ ਫੋਨ 'ਚ ਬੈਲੈਂਸ ਪਵਾ ਦੇ, ਨਾਲੇ ਬਾਬਿਆਂ ਦੀ ਰਿੰਗਟੋਨ ਚੱਲ ਪੂ, ਨਾਲੇ ਚਾਰ ਪੈਸੇ ਬਾਬਿਆਂ ਦੇ ਬੈਲੈਂਸ ਹੋ ਜਾਣਗੇ, ਬਾਬਿਆਂ ਦੀ ਹੋ ਜਾਣੀ ਹੈ ਬਹਿ ਜਾ ਬਹਿ ਜਾ, ਤੇਰੀ ਹੋ ਜਾਣੀ ਹੈ ਜੈ ਜੈਕਾਰ। ਪੈਸੇ ਦਾ ਮਾਣ ਨਹੀਂ ਕਰੀਦਾ ਕੁੜੀ, ਅੱਜ ਤੇਰੇ ਕੋਲੇ, ਕੱਲ ਨੂੰ ਮੇਰੇ ਕੋਲੇ। ਨਾਲੇ ਬਾਬੇ ਨਾਨਕ ਨੇ ਵੀ ਕਹਿਤਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਸੁਣ ਲੈ, ਇੱਕ ਕੰਨਿਆ ਨੂੰ ਇੱਕ ਮੋਬਾਈਲ ਬਾਬਾ ਉਹਦਾ ਭਵਿੱਖ ਫੋਨ ਤੇ ਹੀ ਦੱਸ ਰਿਹਾ ਹੈ।
ਹੈਲੋ।
ਜੈ ਸੰਤਾਂ ਦੀ, ਕਿਸਮਤ ਵਾਲੀਆਂ, ਕਰਮਾਂ ਵਾਲੀਆਂ, ਭਾਗਾਂ ਵਾਲੀਆਂ, ਮੁਕੱਦਰ ਤੇਰਾ ਬੜਾ ਤੇਜ਼ ਆ, ਬਾਹਰਲੇ ਦੇਸ਼ਾਂ ਨੂੰ ਜਾਏਂਗੀ, ਹਵਾਈ ਜਹਾਜ਼ਾਂ ਦੀ ਸੈਰ ਕਰੇਂਗੀ, ਮਾਪਿਆਂ ਨੂੰ ਸੁੱਖ ਦੇਂਗੀ, ਨੋਟਾਂ ਦਾ ਬਿਸਤਰਾ ਵਿਛਾ ਕੇ ਸੌਂਇਆ ਕਰੇਂਗੀ, 5-500 ਦੇ ਨੋਟਾਂ ਦਾ ਲਵਾ ਦਈਏ ਸਰਾਣਾ। ਤੈਨੂੰ ਇੱਕ ਬਚਨ ਕਰਕੇ ਜਾਣਾ, ਬੋਲ ਬਚਨ ਕਰ ਦਈਏ, ਗੁੱਸਾ ਤਾਂ ਨਹੀਂ ਕਰੇਂਗੀ?
ਉਹ ਹੈਲੋ, ਤੁਸੀਂ ਕੌਣ ਬੋਲ ਰਹੇ ਹੋ?
ਬੁੱਲਾ ਕੀ ਜਾਣਾ ਮੈਂ ਕੌਣ ਆ, ਜੋਗੀਆਂ ਫਕੀਰਾਂ ਦਾ ਕੋਈ ਨਾਂ ਨਹੀਂ ਹੁੰਦਾ ਚੇਲੀਏ। ਨਾ ਮੈਂ ਪੰਡਤ ਨਾ ਮੈਂ ਕਾਜੀ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਬੰਦਾ ਸਾਰੀ ਉਮਰ ਮੈਂ ਮੈਂ ਕਰਦਾ ਮਰ ਜਾਂਦਾ, ਮੈਂ ਮੈਂ ਤਾਂ ਬੱਕਰੀਆਂ ਕਰਦੀਆਂ ਹੁੰਦੀਆਂ ਨੇ। ਆ ਚੇਲੀਏ, ਕੋਈ ਗੁੜ ਦਾ ਡਲਾ, ਕੋਈ ਦੁੱਧ ਦਾ ਪਲਾ, ਤੇਰਾ ਕਰ ਦਈਏ ਭਲਾ, ਤੇਰੀ ਜੈ ਜੈਕਾਰ ਹੋ ਜਾਣੀ ਹੈ। ਤੈਨੂੰ ਦੇ ਦਈਏ ਗਿੱਦੜ ਸਿੰਗੀ ਵਿੰਗ ਤਨਿੰਗੀ। ਖਾ ਗਈ ਲੱਗਦੀ ਹੈ ਚੇਲੀਏ, ਗੁੱਸਾ ਨਾ ਕਰ, ਗੁੱਸੇ ਤੋਂ ਤੈਨੂੰ ਇੱਕ ਜੰਤਰ ਦੇ ਕੇ ਜਾਵਾਂਗੇ 21 ਸਿੱਧਾਂ ਦਾ। ਲਾਲ ਖੰਮਣੀ ਨੂੰ 7.5 ਗੰਢਾਂ ਦੇ ਕੇ ਖੱਬੇ ਗੁੱਟ ਨਾਲ ਬੰਨ੍ਹ ਲਈਂ, 11.25 ਰੁਪਈਆਂ ਦੇ ਚੌਲ ਤਿੰਨ ਵੀਰਵਾਰ ਕੀੜਿਆਂ ਦੇ ਭੌਣ ਨੂੰ ਖਵਾਉਣ ਦਾ ਕਰ ਦਈਏ ਪ੍ਰਬੰਧ, ਤੇ ਤੈਨੂੰ ਗੁੱਸਾ ਆਉਣਾ ਹੋ ਜੇ ਬੰਦ, ਫਿਰ ਮੰਨੇਗੀ ਬਾਬਿਆਂ ਨੂੰ?
ਦੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ, ਓ ਵੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ। ਗਰੀਬੀ ਚੱਕ ਦੂੰ। ਉਹ ਮੇਰੇ ਨਾਂ ਤੇ ਲੱਗਣੇ ਜੈਕਾਰੇ ਨੀ, ਦੁੱਖ ਕੱਟੇ ਜਾਣਗੇ ਸਾਰੇ ਜਦੋਂ ਮੈਂ ਮੰਤਰ ਪੜ੍ਹਨਾ। ਓ ਵੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ।
ਕਿਸਮਤ ਦੇ ਪਾ ਦੂੰ ਗੇੜ ਕੁੜੇ, ਤੰਤਰ ਮੰਤਰ ਲੈਣੇ ਛੇੜ ਕੁੜੇ। ਓ ਵੇਖੀ ਤੂੰ ਚੱਲ ਕੁੜੇ, ਮੈਂ ਬਾਬਾ ਬਣਨਾ। ਓ ਵੇਖੀ ਤੂੰ ਚੱਲ ਜਦੋਂ ਮੈਂ ਬਾਬਾ ਬਣਨਾ। ਗੱਡੀ ਤੇ ਬੱਤੀ ਲਾਊਂ ਲਾਲ, ਮਾਮੇ ਘੁੰਮਣਗੇ ਨਾਲ, ਦੇਖੀਂ ਚੜ੍ਹਦੇ ਚੜ੍ਹਾਵੇ, ਫੁੱਲ ਰਹੂਗਾ ਪੰਡਾਲ। ਕਰ ਲੂੰ ਵੱਸ 'ਚ ਤੋਤੇ ਮੈਨਾ, ਪਾਊਂ ਗਲ 'ਚ ਸੋਨੇ ਦੀਆਂ ਚੈਨਾਂ, ਰੱਜ ਕੇ ਕਰਿਆ ਕਰੂੰ ਪਖੰਡ, ਲੋਕਾਂ ਨੇ ਗੁਰੂ ਜੀ ਗੁਰੂ ਜੀ ਕਹਿਣਾ। ਸੱਤ ਅੱਠ ਰੱਖੂੰਗਾ ਚੇਲੇ ਨੀ, ਜਮਾਂ ਰਿਹਾ ਕਰਾਂਗੇ ਵਿਹਲੇ ਨੀ, ਆਪਾਂ ਕੁਝ ਨਹੀਂ ਕਰਨਾ। ਦੇਖੀਂ ਤੂੰ ਚੱਲ ਕੁੜੇ, ਮੈਂ ਬਾਬਾ ਬਣਨਾ। ਉਹ ਵੇਖੀਂ ਚੜ੍ਹਿਆ ਕਰਨੇ ਪਤਾਸੇ ਨੀ, ਚੇਲੀਆਂ ਹੋਣੀਆਂ ਆਸੇ ਪਾਸੇ। ਦੇਖੀਂ ਤੂੰ ਚੱਲ ਕੁੜੇ, ਮੈਂ ਬਾਬਾ ਬਣਨਾ।
ਪਹਿਲਾਂ ਫਿਰੋਜ਼ਪੁਰ ਬੱਸ ਅੱਡੇ ਤੇ ਆ ਜਾ, ਉੱਥੇ ਬੈਠ ਕੇ ਪੂਜਾ ਕਰਾਂਗੇ। ਨਾਟਕ ਮੇਲਾ ਵੀ ਕਰਾਇਆ ਆਪਣੇ ਪਿੰਡ, ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ ਕਿ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸਕੂਲਾਂ ਦੇ ਵਿੱਚ, ਥਾਂ ਥਾਂ ਦੇ ਉੱਤੇ ਤੁਸੀਂ ਜਿਵੇਂ ਸੁਖਦੇਵ ਸਿੰਘ ਹੋਰਾਂ ਨੇ ਰੋਡੇ ਸੱਦ ਕੇ ਮੈਥੋਂ ਨਾਟਕ ਮੇਲਾ ਕਰ, ਤੁਸੀਂ ਜਿਹੜੇ ਹੌਸਲੇ ਦਿੰਦੇ ਹੋ ਸਾਨੂੰ, ਇਹ ਹੌਸਲੇ ਤੁਹਾਡੇ ਬੜੇ ਵਡਮੁੱਲੇ ਹੌਸਲੇ ਹੁੰਦੇ ਆ। ਤੇ ਇੱਥੇ ਆ ਮੇਰੇ ਖਿਆਲ ਸਾਥੀ ਰੋਡਿਆਂ ਵਾਲੇ।
ਜਗਪਾਲ ਸਿੰਘ ਬਰਾੜ ਜੀ, ਸਰਪ੍ਰਸਤ ਤਰਕਸ਼ੀਲ ਸੁਸਾਇਟੀ ਭਾਰਤ, ਰਜਿਸਟਰਡ ਇਕਾਈ ਫਰੀਦਕੋਟ ਜੀ। ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਬਾਬਾ ਸ਼ੇਖ ਫਰੀਦ ਜਿਹੜਾ ਆਗਮਨ ਪੁਰਬ ਹੈ ਫਰੀਦਕੋਟ ਦੇ ਵਿੱਚ ਮਨਾਇਆ ਜਾਂਦਾ ਹੈ, ਕੌਮੀ ਪੱਧਰ ਦਾ ਮੇਲਾ ਹੈ ਜੀ ਇਹ। ਔਰ ਇਸ ਮੇਲੇ ਦੀ ਇੱਕ ਵਿਲੱਖਣਤਾ ਇਹ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਰਲ ਕੇ ਮਨਾਉਂਦੇ ਨੇ, ਸਾਰੀਆਂ ਸਿਆਸੀ ਪਾਰਟੀਆਂ ਰਲ ਕੇ ਮਨਾਉਂਦੀਆਂ ਨੇ। ਹੋਰ ਮੈਂ ਅੱਗੇ ਗੱਲ ਕਰਾਂ ਤਾਂ ਜਿੰਨੀਆਂ ਸਪੋਰਟਸ ਐਸੋਸੀਏਸ਼ਨਾਂ ਫਰੀਦਕੋਟ ਦੀਆਂ, ਉਹ ਵੀ ਸਾਰੀਆਂ ਸਿਆਸੀ ਪਾਰਟੀਆਂ ਦੇ ਮੈਂਬਰ ਆ ਉਹਦੇ ਵਿੱਚ, ਕਿਉਂਕਿ ਮੈਂ ਸਪੋਰਟਸ ਨਾਲ ਵੀ ਜੁੜਿਆ ਹੋਇਆ। ਇਸ ਤੋਂ ਇਲਾਵਾ ਜੇਕਰ ਕਰੀਏ ਤਾਂ ਇਸ ਮੇਲੇ ਦੇ ਵਿੱਚ ਹਰ ਜ਼ਿੰਦਗੀ ਦਾ ਖੂਬਸੂਰਤ ਰੰਗ ਮਾਣਿਆ ਜਾਂਦਾ ਹੈ। ਜੇਕਰ ਮੇਰੇ ਕੋਲ ਸਮਾਂ ਘੱਟ ਆ, ਮੈਂ ਤੁਹਾਨੂੰ ਦੱਸਾਂ ਤਾਂ ਇਸ ਵਿੱਚ ਨਾਟਕ, ਕੋਰੀਓਗ੍ਰਾਫੀਆਂ, ਧਾਰਮਿਕ ਪ੍ਰੋਗਰਾਮ, ਸਮਾਜਿਕ ਪ੍ਰੋਗਰਾਮ ਜਿੰਨੇ ਹੁੰਦੇ ਆ, ਖੂਨਦਾਨ ਕੈਂਪ ਹੁੰਦੇ ਆ, ਪੁਸਤਕ ਮੇਲਾ ਲੱਗਦਾ ਔਰ ਜਿੰਨੇ ਕਿ ਮੈਚ ਹੁੰਦੇ ਆ, ਗੋਲਡ ਕੱਪ ਹੁੰਦੇ ਆ, ਸਾਰੇ ਵੱਖ-ਵੱਖ ਜਿਹੜੀਆਂ ਖੇਡਾਂ ਉਹਦੇ ਵੀ ਮੈਚ ਹੁੰਦੇ ਆ। ਮੇਰਾ ਮਤਲਬ ਜਿਹੜਾ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਹੈ ਨਾ, ਇਹ ਇੱਕ ਗੁਲਦਸਤਾ ਹੈ ਬਹੁਤ ਰੰਗਾਂ ਦੇ ਫੁੱਲਾਂ ਦਾ। ਇਹ ਇਸ ਤਰ੍ਹਾਂ ਦਾ ਮੇਲਾ ਹੈ, ਇਸ ਤਰ੍ਹਾਂ ਦਾ ਮੇਰੇ ਖਿਆਲ ਦੇ ਵਿੱਚ ਭਾਰਤ ਵਿੱਚ ਕੋਈ ਮੇਲਾ ਨਹੀਂ ਹੋਣਾ ਔਰ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਹੈ ਮੇਲਾ। ਹੁਣ ਮੈਂ ਜੇਕਰ ਗੱਲਾਂ ਕਰਾਂ ਤਾਂ ਆਹ ਤਰਕਸ਼ੀਲ ਮੇਲੇ ਦੀ, ਜਿਹੜਾ ਸਾਡਾ ਇਹ 18ਵਾਂ ਤਰਕਸ਼ੀਲ ਮੇਲਾ ਹੈ। ਇਹ ਤਰਕਸ਼ੀਲ ਮੇਲਾ ਕੀ ਹੈ? ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚੋਂ ਕੱਢ ਕੇ ਭਰੂਣ ਹੱਤਿਆ, ਸਮਾਜਿਕ ਬੁਰਾਈਆਂ, ਊਚ ਨੀਚ, ਜਾਤ ਪਾਤ, ਜਿੰਨੀਆਂ ਵੀ ਇਹ ਸਮਾਜਿਕ ਬੁਰਾਈਆਂ, ਉਹ ਤੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਨਾਟਕਾਂ ਰਾਹੀਂ, ਕੋਰੀਓਗ੍ਰਾਫੀ ਰਾਹੀਂ ਕਿ ਵਿਗਿਆਨਕ ਸੋਚ ਬਣਾਓ।
ਉਸ ਦੇ ਵਿੱਚ ਅਸੀਂ ਅੱਜ ਵੀ ਜਿਹੜਾ ਪ੍ਰੋਗਰਾਮ ਕੀਤਾ, ਇਸ ਦੇ ਵਿੱਚ ਬੇਗਮਾਂ ਦੀ ਧੀ ਜਿਹੜਾ ਨਾਟਕ ਹੈ, ਉਹਦੇ ਵਿੱਚ ਕੀ ਹੈ ਕਿ ਔਰਤਾਂ ਵਾਸਤੇ ਆਤਮ ਵਿਸ਼ਵਾਸ ਪੈਦਾ ਕਰਨ ਦੇ ਲਈ ਉਹ ਨਾਟਕ ਖੇਡਿਆ ਗਿਆ ਜੀ। ਉਸ ਤੋਂ ਬਾਅਦ ਜੇ ਸੁਲਗਦੀ ਧਰਤੀ, ਅੱਜ ਪੰਜਾਬ ਦੀ ਤਸਵੀਰ ਹੈ, ਜਿਹੜੇ ਨੌਜਵਾਨ ਮੁੰਡਿਆਂ ਦੀਆਂ ਲਾਸ਼ਾਂ ਬਜ਼ੁਰਗ ਬਾਪੂ ਆ ਜਿਹੜੇ ਉਹ ਮੋਢਿਆਂ ਤੇ ਲਿਜਾ ਰਹੇ ਆ। ਪੰਜਾਬ ਦੇ ਵਿੱਚ ਇੰਨਾ ਨਸ਼ਾ ਵੱਧ ਗਿਆ, ਉਹ ਨਸ਼ੇ ਤੋਂ ਨੌਜਵਾਨਾਂ ਨੂੰ ਮੋੜਾ ਦੇਣ ਦੇ ਲਈ ਅਸੀਂ ਸੁਲਗਦੀ ਧਰਤੀ ਇੱਕ ਨਾਟਕ ਕੀਤਾ ਹੈ। ਉਸ ਤੋਂ ਬਾਅਦ ਜਿਹੜੀਆਂ ਪੰਜ ਸੱਤ ਸਾਡੀਆਂ ਕੋਰੀਓਗ੍ਰਾਫੀਆਂ ਲਗਾਤਾਰ ਚੱਲ ਰਹੀਆਂ, ਪੰਡਿਤ ਜੀ ਕੀ ਇਹ ਲਾਲ ਮੇਰਾ ਮਾਂ ਪਿਓ ਦਾ ਨਾਂ ਚਮਕਾਵੇਗਾ। ਇਹ ਬੱਚਿਆਂ ਨੂੰ ਇੱਕ ਸਵਾਲ ਆ ਵੀ ਕਿਸ ਤਰ੍ਹਾਂ ਦੇ ਬੱਚੇ ਆ, ਉਹਨਾਂ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ, ਉਹਨਾਂ ਨੂੰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਲਈ। ਮਰਦ ਦਲੇਰ ਕਦੇ ਖੁਦਕੁਸ਼ੀਆਂ ਨਹੀਂ ਕਰਦੇ। ਅੱਜ ਖੁਦਕੁਸ਼ੀਆਂ ਦਾ ਰੁਝਾਨ ਵੀ ਜਿਹੜਾ ਕਿਸਾਨਾਂ ਦੇ ਵਿੱਚ ਬੱਚੇ ਆ ਜਿਹੜੇ ਥੋੜ੍ਹੇ ਜਿਹੇ ਨੰਬਰ ਘੱਟ ਆ ਗਏ, ਉਹ ਵੀ ਖੁਦਕੁਸ਼ੀ ਕਰ ਜਾਂਦੇ ਆ। ਜੇ ਕੋਈ ਮਾਂ ਪਿਓ ਨੇ ਮਾੜਾ ਜਿਹਾ ਕੋਈ ਕਹਿ ਤਾ, ਉਹ ਹੀ ਖੁਦਕੁਸ਼ੀ ਕਰ ਜਾਂਦੇ ਆ। ਇਹ ਖੁਦਕੁਸ਼ੀਆਂ ਤੋਂ ਮੋੜਾ ਦੇਣ ਲਈ ਵੀ ਅਸੀਂ ਬਹੁਤ ਤਕੜਾ ਜਿਹੜਾ ਇਹ ਸੰਦੇਸ਼ ਦਿੱਤਾ ਹੈ ਇਸ ਮੇਲੇ ਦੇ ਵਿੱਚ। ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਜਿੰਨਿਆਂ ਵੀ ਪ੍ਰਦੂਸ਼ਣ ਹੈ, ਵਾਤਾਵਰਨ ਨੂੰ ਜਿਹੜਾ ਖਰਾਬ ਕਰਨ ਦਾ, ਉਸ ਦੇ ਵਿੱਚ ਅਸੀਂ ਜਾਗਰੂਕ ਕਰਨ ਦੇ ਲਈ ਇਹ ਪ੍ਰੋਗਰਾਮ ਦਿੰਦੇ ਰਹਿੰਦੇ ਹਾਂ।
ਇਹ ਜਿਹੜਾ ਤਰਕਸ਼ੀਲ ਮੇਲਾ ਹੈ, ਇਹ ਕਿੰਨੇ ਦਿਨ ਤੱਕ ਚੱਲੂਗਾ? ਤਰਕਸ਼ੀਲ ਮੇਲਾ ਕਿੰਨੇ ਦਿਨ ਤੱਕ?
ਇਹ ਤਰਕਸ਼ੀਲ ਮੇਲਾ ਜੀ 18ਵਾਂ ਤਰਕਸ਼ੀਲ ਮੇਲਾ ਇੱਕ ਦਿਨ ਚੱਲਦਾ ਜੀ, 21 ਤਰੀਕ ਦਾ ਪੱਕਾ ਹੀ ਦਿਨ ਹੈ। 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਇਹ ਪ੍ਰੋਗਰਾਮ ਜਿਹੜਾ ਚੱਲਦਾ ਹੈ।
ਇਹ ਕੀ ਲੱਗਦਾ, ਜਿਹੜੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਪਏ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ?
ਨਹੀਂ ਨਹੀਂ, ਵਹਿਮਾਂ ਭਰਮਾਂ 'ਚ ਜਦੋਂ ਸਾਡਾ ਮੇਲੇ ਜਿਹੜੇ ਦੇਖ ਲੈਂਦੇ ਆ ਲੋਕ, ਉਹ ਇੰਨਾ ਸਾਡੇ ਨਾਲ ਜੁੜ ਜਾਂਦੇ ਆ ਔਰ ਇਸ ਗੱਲਾਂ ਤੋਂ ਬਹੁਤ ਦੂਰ ਹੋ ਰਹੇ ਆ ਜੀ, ਕਿਉਂਕਿ ਜੋ ਪ੍ਰੈਕਟੀਕਲੀ ਉਹਨਾਂ ਨੂੰ ਅਸੀਂ ਸਟੇਜ ਦੇ ਉੱਤੇ ਪਰਫਾਰਮ ਕਰਕੇ ਸਾਡੇ ਕਲਾਕਾਰ ਦਿੰਦੇ ਨੇ, ਤਾਂ ਉਹਨਾਂ ਨੂੰ ਲਾਜ਼ਮੀ ਪਤਾ ਲੱਗਦਾ ਵੀ ਜਿਹੜੇ ਤੰਤਰਿਕ ਲੋਕ ਹੈ ਜਾਂ ਜੇ ਕੀਤਾ ਕਰਾਇਆ ਜਿਹੜਾ ਕਰਦੇ ਆ ਜਾਂ ਜੋ ਕਹਿੰਦੇ ਸਾਡੇ ਕੋਲ ਕਾਲਾ ਇਲਮ ਆ, ਉਹਨਾਂ ਨੂੰ ਅਸੀਂ ਚੈਲੰਜ ਵੀ ਕਰਦੇ ਆ। ਸਾਹਮਣੇ ਲਿਖਿਆ ਪਿਆ ਸਾਡਾ, ਉੱਥੇ ਨਾਮ ਵੀ ਰੱਖਿਆ ਤਰਕਸ਼ੀਲ ਸੁਸਾਇਟੀ ਦਾ, ਵੀ ਆਓ ਯਾਰ ਮੈਦਾਨ ਦੇ ਵਿੱਚ। 18 ਸਾਲ ਹੋ ਗਏ ਸਾਨੂੰ ਪ੍ਰੋਗਰਾਮ ਕਰਾਉਂਦਿਆਂ ਨੂੰ, ਕੋਈ ਆਉਂਦਾ ਹੀ ਨਹੀਂ ਇੱਥੇ ਮੈਦਾਨ 'ਚ। ਅਸੀਂ ਤਾਂ ਕਹਿੰਦੇ ਆ ਵੀ ਆਪਦਾ ਤੁਸੀਂ ਨਾਮ ਲਓ ਤੇ ਆਓ ਸਾਨੂੰ ਇੱਥੇ ਕਰਕੇ ਵਿਖਾਓ ਕੁਛ। ਬਹੁਤ ਬਹੁਤ ਮਿਹਰਬਾਨੀ, thank you very much.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।